ਐਸਟੀਫ ਦੇ ਸੀਨੀਅਰ ਅਫਸਰਾਂ ਦੀ ਹਿਦਾਇਤਾਂ ਮੁਤਾਬਕ ਕਰੇ ਸਾਡੇ ਮਾਨਯੋਗ ਏਜੀ ਸਾਹਿਬ ਦੀ ਦਿਸ਼ਾ ਨਿਰਦੇਸ਼ ਤੇ ਜਿਹੜੀ ਮੁਹਿੰਮ ਚੱਲ ਰਹੀ ਹੈ ਮਾਰੇ ਰਸਤਾ ਦੇ ਖਿਲਾਫ ਉਹਦੇ ਤਹਿਤ ਜਿਹੜੇ ਹੈ ਅਪਰਡਿੰਗ ਇੰਸਪੈਕਟਰ ਹਰਬੰਸ ਸਿੰਘ ਤੇ ਨਾਲ ਦੀ ਟੀਮ ਇਲਾਕੇ ਵਿੱਚ ਸੀਗੀ ਕਿ ਉੱਥੇ ਪੁਲਿਸ ਪਾਰਟੀ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਜੌਨੀ ਕੁਮਾਰ ਦੇ ਵਿੱਚ ਨੀਰਜ ਕੁਮਾਰ ਨੀਰਜ ਕੁਮਾਰ ਵਾਸੀ ਸ਼ਿਮਲਾਪੁਰੀ ਇਹ ਜਿਹੜਾ ਹੈਗਾ ਇਹ ਆਪਣੀ ਸਕੂਟਰੀ ਦੇ ਉੱਪਰ ਡਿਸਟਨੀ ਸਕੂਟਰੀ ਦੇ ਉੱਪਰ ਜਿਹੜਾ ਕਿ ਸਪਲਾਈ ਨਸ਼ੇ ਦੀ ਸਪਲਾਈ ਦਾ ਹੈਰੋਇਨ ਦੀ ਸਪਲਾਈ ਦਾ ਕੰਮ ਕਰਦਾ ਤੇ ਅੱਜ ਵੀ ਜਿਹੜਾ ਹੈਗਾ ਇਹ ਨਸ਼ੇ ਦੀ ਸਪਲਾਈ ਦੇਣ ਵਾਸਤੇ ਨਿਆਉਣਾ ਹੈਗਾ ਕਾਫੀ ਦੇਰ ਤੋਂ ਇਹ ਕੰਮ ਕਰ ਰਿਹਾ ਹੈਗਾ ਤੇ ਜਿਹੜਾ ਕਾਬੂ ਆ ਸਕਦਾ ਹੈ ਇਹ ਸਰ ਕਿਹੜੀ ਜਗ੍ਹਾ ਤੋਂ ਕਾਬੂ ਹਾਂ ਇਹ ਇਹਦਾ ਜਿਹੜਾ ਘਰ ਹੈਗਾ ਗਲੀ ਨੰਬਰ 13 ਸਿਵਲਾਪੁਰੀ ਦੇ ਵਿੱਚ ਉਹਦੇ ਬਾਹਰ ਹੀ ਨੇੜੇ ਹੀ ਉਹਨੂੰ ਉਤਨੂੰ ਪੁਲਿਸ ਪਾਰਟੀ ਵੱਲੋਂ ਕਾਬੂ ਕੀਤਾ ਗਿਆ ਕਾਬੂ ਕਰਕੇ ਤੇ ਫਿਰ ਮੇਰੀ ਮੌਜੂਦਗੀ ਦੇ ਵਿੱਚ ਇਹਦੀ ਜਦੋਂ ਸਰਚ ਕੀਤੀ ਤਾਂ ਫਿਰ ਇਹਦੇ ਟਿੱਕੀ ਦੇ ਵਿੱਚੋਂ ਦੀ ਸਕੂਟਰੀ ਦੀ ਸੀਟ ਦੇ ਥੱਲੋਂ 760 ਗ੍ਰਾਮ ਫਿਰ ਇੰਦਰੀ ਬਰਾਦ ਜੀ ਸਰੀ ਕਿ ਉਹਨੇ ਸਮੇਂ ਤੋਂ ਇਹ ਕੰਮ ਕਰ ਰਿਹਾ ਹੈ? ਤੇ ਕਰੀਬ ਪੁਰਾਣਾ ਹੀ ਕਰ ਰਿਹਾ ਚਾਰ-ਪੰਜ ਸਾਲ ਤੋਂ ਇਹ ਕੰਮ ਕਰ ਰਿਹਾ ਹੈਗਾ ਜੀ ਸਰ ਪਹਿਲੇ ਤੋਂ ਕੰਮ ਕਰਦਾ ਨਜ਼ਰ ਆਇਆ ਹਾਂ ਪਹਿਲੇ ਵੀ ਇਹਦੇ ਦੋ ਮਕਦਮੇ ਦੱਜ ਹੈ ਸਰ ਅਸੀਂ ਅਕਸਰ ਦੇਖਦੇ ਹਾਂ ਕੋਈ ਅਗਰ ਐਨਡੀਪੀਐਸ ਦਾ ਕੋਈ ਮਕਦਮਾ ਹੋਵੇ ਜਾਂ ਹੀਰੋਨ ਦਾ ਹੋਵੇ ਜਾਂ ਫੀਮ ਦਾ ਹੋਵੇ ਉਹ ਬਾਹਰ ਆ ਕੇ ਫਿਰ ਇਹ ਕੰਮ ਸ਼ੁਰੂ ਕਰ ਦਿੰਦੇ ਆ ਸਾਨੂੰ ਨਾ ਸੇਕ ਕੀਤਾ। ਕੋਈ ਜੀ ਸਾਡਾ ਜਿਹੜਾ ਨਾ ਪ੍ਰੋਵੈਂਟਿਵ ਐਕਸ਼ਨ ਲੈਣਾ ਕੰਮ ਹੁੰਦਾ ਹੈਗਾ। ਅਸੀਂ ਇਹਨਾਂ ਨੂੰ ਫੜ ਕੇ ਤੇ ਜੇਲ੍ਹ ਭੇਜਣ ਦਾ ਸਾਡਾ ਕੰਮ ਅਸੀਂ ਕਰਦੇ ਹੈਗੇ ਆ ਵਾਕੂ ਵੀ। ਠੀਕ ਹੈ। ਉਸ ਤੋਂ ਬਾਅਦ ਆ ਕੇ ਕੁਝ ਇੱਕ ਬੰਦੇ ਜੇਲ੍ਹ ਤੋਂ ਸੁਧਰ ਜਾਂਦੇ ਐ ਤੇ ਕੁਝ ਬੰਦੇ ਜਿਹੜੇ ਹੈਗੇ ਆ ਉਹ ਔਰ ਜ਼ਿਆਦਾ ਕੰਮ ਕਰਨ ਲੱਗ ਜਾਂਦੇ। ਤੇ ਸਾਰੇ ਇਕੱਲਾ ਨਹੀਂ ਇਹਦੇ ਨਾਲ ਹੋਰ ਵੀ ਦੇ ਇਹਦੇ ਨਾਲ ਹੈ ਹੋਰ ਵੀ ਹੈਗਾ ਤੇ ਇਹਦੀ ਅੱਗੇ ਪੁੱਛ ਗਿਛ ਵਿੱਚ ਇਹ ਨੇ ਦੱਸਿਆ ਸੀਗਾ ਕਿ ਇਹਦੇ ਨਾਲ ਇੱਕ ਰਜਿੰਦਰ ਗੋਰਾ ਕਰਕੇ ਹੈਗਾ ਜਿਹੜਾ ਕਿ ਮਹਿਮੂਦਪੁਰਾ ਦਾ ਹੈਗਾ ਤੇ ਉਹ ਵੀ ਇਹਦਾ ਐਸੋਸੀਏਟ ਹੀ ਹੈਗਾ ਤੇ ਉਹਦੇ ਤੇ ਵੀ ਜਦੋਂ ਟਰੈਪ ਲਾਇਆ ਗਿਆ ਪੁਲਿਸ ਪਾਰਟੀ ਵੱਲੋਂ ਤੇ ਉਹਨੂੰ ਵੀ ਅਸੀਂ ਨੋਮੀਨੇਟ ਕਰਕੇ ਤੇ ਅਰੈਸਟ ਕੀਤਾ ਹੈਗਾ ਸਰ ਜਿਹੜੇ ਲੋਕ ਆਹ ਕੰਮ ਕਰਦੇ ਨੇ ਜਿਹਾ ਸਪਲਾਈ ਕਰਦੇ ਨੇ ਤੇ ਜਿਹੜੇ ਲੋਕ ਇਹ ਕਰਨ ਦੀ ਸੋਚਦੇ ਨੇ ਉਹਨਾਂ ਨੂੰ ਕੀ ਚਾਹਾਂਗੇ ਕਿ ਇਹ ਕੋਈ ਨਾ ਤਾਂ ਨਤੀਜਾ ਮਾੜਾ ਹੀ ਹੈ ਸਿਹਤ ਪੱਖੋਂ ਵੀ ਮਾੜਾ ਹੈਗਾ ਤੇ ਅਸੀਂ ਪਰਿਵਾਰ ਵੀ ਇਹਨਾਂ ਦਾ ਜਿਹੜਾ ਹੈਗਾ ਪਰਿਵਾਰ ਦੇ ਲਈ ਵੀ ਬਹੁਤ ਮਾੜੀ ਗੱਲ ਹੈਗੀ ਆ ਵੀ ਪਰਿਵਾਰ 'ਚ ਜਿਹੜੇ ਸਾਰੇ ਤਬਾਹ ਹੋ ਜਾਂਦੇ ਨੇ ਪਰਿਵਾਰ ਦੇ ਵਿੱਚ ਵੀ ਪਤਾ ਤਾਂ ਸਾਰਿਆਂ ਨੂੰ ਹੀ ਹੈਗਾ ਬਟ ਇਜ਼ੀ ਮਨੀ ਵੇਖਦੇ ਹੋਏ ਇਸ ਕੰਮ ਵਾਲੇ ਪਾਸੇ ਨੂੰ ਆਉਣ ਦੀ ਕੋਸ਼ਿਸ਼ ਕਰਦੇ ਆ ਬਟ ਇਹਦਾ ਨਤੀਜਾ ਬਹੁਤ ਮਾੜਾ ਹੈਗਾ ਸਾਡਾ ਜਿਹੜਾ ਫਰਜ਼ ਹੈਗਾ ਅਸੀਂ ਆਪਾਂ ਇਹੋ ਜਿਹੇ ਜਿਹੜੇ ਲੋਕ ਹੈਗੇ ਉਹਨਾਂ ਨੂੰ ਅਸੀਂ ਫੜਨਾ ਹੈਗਾ ਫੜ ਕੇ ਤੇ ਜੇਲ੍ਹ ਭੇਜਣਾ ਹੀ ਭੇਜਣਾ ਹੈ ਜੀ ਸੋ ਜੇ ਤੁਸੀ ਇਹਨੂੰ ਪੜ੍ਹੇ ਹੋਏ ਤੇ ਨਾਲ ਗੱਲਬਾਤ ਕੀਤੀ ਵੀ ਇਹਦੇ ਨਾਲ ਹੋਰ ਵੀ ਕੋਈ ਵਿਅਕਤੀ ਹੈਗਾ ਜਿਸਦੇ ਨਾਲ ਜਿਹੜੇ ਹੋਣ ਨੂੰ ਹੋਣ ਵਾਲੇ ਇਹਨਾਂ ਨਾਲ ਜੁੜੇ ਹੋਏ ਨੇ ਚਾਹਤ ਦਾ ਨਾਰਮਲ ਸਮਝੋ ਦੇਖੋ ਇਹ ਇਹ ਪੁਰਾਣਾ ਬੰਦਾ ਹੈਗਾ ਸਪਲਾਈ ਤਾਂ ਚਲੋ ਕਰ ਹੀ ਰਿਹਾ ਹੈਗਾ ਇਹਦੇ ਨਾਲ ਅੱਗੇ ਜਿਹੜਾ ਗੋਰਾ ਬੰਦਾ ਹੈਗਾ ਇਹ ਅੱਗੇ ਕੁਝ ਲੋਕਾਂ ਨੂੰ ਸਪਲਾਈ ਕਰ ਰਿਹਾ ਤੇ ਉਹ ਅਸੀਂ ਉਹਦੇ ਤੇ ਅਸੀਂ ਵਰਕ ਕਰ ਰਹੇ ਹੈਗੇ ਆ ਤੇ ਇਹਦੇ ਇਸ ਤੋਂ ਪਹਿਲਾਂ ਜਿਹੜੇ ਹੈਗੇ ਆ ਅਸੀਂ 2 ਦਿਨ ਪਹਿਲਾਂ ਇੱਕ ਮੁਕਦਮਾ ਦਰਜ ਕੀਤਾ ਹੈਗਾ ਜੌਨੀ ਕੁਮਾਰ ਉਰਫ ਜੌਨੀ ਮਾਲਵਾ ਕਰਕੇ ਜਿਹੜਾ ਅਰੈਸਟ ਕੀਤਾ ਹੈਗਾ ਤੇ ਇਹਦਾ ਜਿਹੜਾ ਸਬੰਧ ਹੈਗਾ ਨੀਰਜ ਕੁਮਾਰ ਦਾ ਸਬੰਧ ਉਹਦੇ ਨਾਲ ਵੀ ਸੀਗਾ ਉਹਦੇ ਕੋਲੋਂ ਵੀ ਇਹ ਹਰੋਇਨ ਵਗੈਰਾ ਲੈਂਦਾ ਰਿਹਾ ਹੈਗਾ ਤੇ ਉਹਨੂੰ ਵੀ ਅਰੈਸਟ ਕੀਤਾ ਹੈਗਾ ਅਸੀਂ ਉਹਦੇ ਨਾਲ ਉਹਦੀ ਵਾਈਫ ਜਿਹੜੀ ਹੈਗੀ ਆ ਉਹ ਵੀ ਇਨਵੋਲਵ ਸੀਗੀ ਉਹਦੀ ਮਦਰ ਵੀ ਇਨਵੋਲਵ ਸੀਗੀ ਇਹ ਸਪਲਾਈ ਲੁਧਿਆਣਾ ਚ ਕਦੇ ਲੁਧਿਆਣ ਤੋਂ ਬਾਹਰ ਹੁੰਦੀ ਹੈ ਫਿਲਹਾਲ ਜੋ ਸਾਨੂੰ ਪਤਾ ਲੱਗਿਆ ਹੈਗਾ ਲੁਧਿਆਣੇ ਚ ਨਾ ਤਾਂ ਨੈਟਵਰਕ ਕਾਫੀ ਚੱਲ ਰਿਹਾ ਜੀ ਜਿਸ ਬੇਸ ਤੇ ਅਸੀਂ ਇਹ ਕੁਛ ਇੱਕ ਇਸ ਤੋਂ ਪਹਿਲਾਂ ਮੁਕਦਮਾ ਦਰਜ ਉਹਦੇ ਚ ਵੀ ਅਰੈਸਟ ਕੀਤੇ ਆ ਤੇ ਹੁਣ ਇਹਦੇ ਵਿੱਚ ਜਿਹੜਾ ਹੈਗਾ ਰਿਕਵਰੀ ਹੋਈ ਹੈ ਤੇ ਇਹਦੇ ਚ ਵੀ ਅਰੈਸਟ ਹੋਏ ਬੰਦੇ ਇਹ ਦੇਖੋ ਲਗ ਲਗ ਜਗ੍ਹਾ ਤੋਂ ਲੈ ਕੇ ਆਉਂਦੇ ਆ ਵੈਸੇ ਫਿਲਹਾਲ ਜੋ ਸਾਹਮਣੇ ਆਇਆ ਫਿਰੋਜ਼ਪੁਰ ਸਾਈਡ ਤੋਂ ਇਹਨਾਂ ਦੀ ਜਿਹੜੀ ਸਪਲਾਈ ਹੈਗੀ ਹੈ ਉਹ ਹੋ ਰਹੀ ਹੈਗੀ ਹੈ ਕੋਈ ਬਾਰਡਰ ਦੇ ਨਾਲ ਹੋ ਰਿਹਾ ਤਾਂ ਕੀ ਬੋਟਰ ਦੇ ਇਹ ਇਹ ਅੱਗੇ ਪਤਾ ਲੱਗੇਗਾ ਫਰਦਰ ਵੀ ਉਹ ਅੱਗੇ ਜਿਹੜੇ ਉਹ ਕਿੱਥੋਂ ਲੈ ਰਹੇ ਨੇ ਬਾਰਡਰ ਤੋਂ ਆ ਰਹੀ ਹੈ ਜਾਂ ਉੱਥੇ ਕੋਈ ਹੋਰ ਬਚਿੰਦੇ ਹੈਗੇ ਉਹ ਸਾਨੂੰ ਕਲੀਅਰ ਹੋਏਗਾ ਪਰ ਤੁਸੀਂ ਗੋਰੀ ਦੇ ਨਾਮ ਲਿਆ ਉਹ ਵੀ ਇੱਥੇ ਕਰ ਰਿਹਾ ਤਾਂ ਹਾਂ ਗੋਰਾ ਵੀ ਜਿਹੜਾ ਹੈਗਾ ਉਹ ਮਹਿਮੂਦਪੁਰਾ ਦਾ ਰਹਿਣ ਵਾਲਾ ਹੈ ਲੁਧਿਆਣੇ ਦਾ